ਮਿਰਜ਼ਾ ਸਾਹਿਬਾਂ – ਪੀਲੂ। ਮਿਰਜ਼ਾ ਸਾਹਿਬਾਂ ਦਾ ਪਿਆਰ ਉਹਨਾਂ ਦੇ ਮਸੀਤ ਵਿੱਚ ਪੜ੍ਹਦਿਆਂ ਸਮੇਂ ਹੀ ਪੈ ਗਿਆ। ਮਾਂ ਦੇ ਰੋਕਣ ਦੇ ਬਾਵਜੂਦ ਵੀ ਮਿਰਜ਼ਾ ਸਾਹਿਬਾਂ ਨੂੰ ਵਿਆਹ ਤੋਂ ਕੁਝ ਸਮਾਂ ਪਹਿਲਾਂ ਉਧਾਲ ਕੇ ਲੈ ਗਿਆ, ਪਰ ਉਹ ਆਪਣੇ ਭਰਾਵਾਂ ਦੇ ਸਾਥ ਤੋਂ ਬਿਨਾਂ ਆਪਣੀ ਤਾਕਤ ਦੇ ਹੰਕਾਰ ਅਤੇ ਸਾਹਿਬਾਂ ਦੇ ਧੋਖੇ ਕਾਰਨ ਮਾਰਿਆ ਗਿਆ। ਪੀਲੂ ਕੀ ਕਹਿੰਦਾ ਹੈ ਵੀ ਮਿਰਜ਼ਾ ਸਾਹਿਬਾਂ ਦਾ ਜਿਹੜਾ ਪਿਆਰ ਹੈ ਨਾ, ਉਹ ਮਸੀਤ 'ਚ ਹੀ ਪੈ ਗਿਆ ਸੀ ਜਦੋਂ ਉਹ ਮਸੀਤ ਦੇ ਵਿੱਚ ਪੜ੍ਹਦੇ ਹੁੰਦੇ ਸੀ। ਤੇ ਉਹਦੀ ਮਾਂ ਨੇ ਮਿਰਜ਼ੇ ਨੂੰ ਬਥੇਰਾ ਰੋਕਿਆ, ਪਰ ਉਹ ਰੁਕਿਆ ਨਹੀਂ। ਤੇ ਜਦੋਂ ਸਾਹਿਬਾਂ ਦਾ ਵਿਆਹ ਸੀ, ਉਸ ਵਿਆਹ ਤੋਂ ਕੁਝ ਦਿਨ ਪਹਿਲਾਂ ਕੀ ਹੈ, ਕੁਝ ਸਮਾਂ ਪਹਿਲਾਂ ਕੁਝ ਸਮਾਂ ਪਹਿਲਾਂ ਮਿਰਜ਼ਾ ਕੀ ਹੈ, ਸਾਹਿਬਾਂ ਨੂੰ ਘਰੋਂ ਲੈ ਗਿਆ, ਮਤਲਬ ਕੱਢ ਕੇ ਲੈ ਗਿਆ, ਭਜਾ ਕੇ ਲੈ ਗਿਆ, ਜੋ ਕੁਝ ਕਹਿਣਾ ਉਹ ਕਹਿ ਲਓ, ਮਤਲਬ ਕੀ ਹੈ, ਉਧਾਲ ਕੇ ਲੈ ਗਿਆ। ਪਰ ਕੀ ਹੋਇਆ, ਨਾ ਤਾਂ ਉਹਦੇ ਭਰਾਵਾਂ ਦਾ ਸਾਥ ਸੀ ਉਹਦੇ ਨਾਲ, ਕਿਉਂਕਿ ਉਹਦੇ ਭਰਾ ਉਹਦੇ ਨਾਲ ਨਹੀਂ ਸੀ, ਤੇ ਉਹਨੂੰ ਆਪਣੀ ਤਾਕਤ ਦਾ ਹੰਕਾਰ ਵੀ ਬਹੁਤ ਸੀ, ਤੇ ਤੀਜਾ ਕੀ ਹੈ, ਸਾਹਿਬਾਂ ਨੇ ਉਹਨੂੰ ਧੋਖਾ ਦਿੱਤਾ ਸੀ, ਤੇ ਇਹਨਾਂ ਕਾਰਨਾਂ ਕਰਕੇ ਕੀ ਹੈ, ਉਹ ਮਾਰਿਆ ਗਿਆ।